ਵੱਡੀ ਨਲਾਇਕੀ ਹੈ ਪਿਛਲੀਆਂ ਸਰਕਾਰਾਂ ਦੀ। ਕਿਸੇ ਨੇ ਇੱਕ ਪੈਸੇ ਦੀ ਪਰਵਾਹ ਨਹੀਂ ਕੀਤੀ, ਜਨਤਾ ਦਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਵੇਸਟ ਕੀਤਾ ਗਿਆ।
Ludhiana ਹਲਕਾ ਪੂਰਬੀ ਦੇ ਵਿਧਾਇਕ ਸਰਦਾਰ ਦਲਜੀਤ ਗਰੇਵਾਲ ਭੋਲਾ ਜੀ, ਸੋ ਉਹਨਾਂ ਵੱਲੋਂ ਖੁਦ ਹੱਥਾਂ ਦੇ ਵਿੱਚ ਝਾੜੂ ਫੜ ਕੇ ਸਫਾਈ ਅਭਿਆਨ ਜਿਹੜਾ ਉਹਨਾਂ ਵੱਲੋਂ ਚਲਾਇਆ ਜਾ ਰਿਹਾ। ਔਰ ਹੱਥਾਂ ਦੇ ਵਿੱਚ ਝਾੜੂ ਫੜਿਆ ਹੋਇਆ, ਮੱਥੇ ਤੇ ਪਸੀਨਾ ਚੱਲਦਾ ਪਿਆ, ਝਾੜੂ ਦੀ ਸਰਕਾਰ ਹੈ, ਸਫਾਈ ਅਭਿਆਨ।
ਇਹ ਪੰਜਾਬ ਵਾਸੀਆਂ ਨੇ ਸਾਨੂੰ ਝਾੜੂ ਫੜਾਇਆ, ਝਾੜੂ ਤੇ ਮੋਹਰ ਲਾ ਕੇ। ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ, ਸਾਡੇ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਹੈ ਵੀ ਸਿਆਸਤ ਦੇ ਵਿੱਚੋਂ ਇਸ ਝਾੜੂ ਨਾਲ ਗੰਦਗੀ ਸਾਫ਼ ਕਰਨੀ ਆ, ਤੇ ਸਾਡਾ ਮਿਸ਼ਨ ਆ ਤੇ ਅਸੀਂ ਰੋਡਾਂ ਦੇ ਉੱਤੇ ਜਾ ਕੇ, ਗਰਾਊਂਡ ਦੇ ਉੱਤੇ ਜਾ ਕੇ, ਜ਼ਮੀਨ ਦੇ ਉੱਤੇ ਜਾ ਕੇ ਜਿਹੜੀ ਮਤਲਬ ਕਿ ਰੋਡਾਂ ਤੇ ਸਫਾਈ ਪਈ ਆ, ਇਲਾਕੇ 'ਚ ਮਤਲਬ ਕਿ ਗੰਦ ਪਿਆ ਵਾ, ਉਹਨੂੰ ਸਾਫ਼ ਕਰਨਾ।
ਅੱਜ ਤੋਂ ਪਹਿਲਾਂ ਵੀ ਚਲੋ ਇਸ ਤੋਂ ਪਹਿਲਾਂ ਥੋੜਾ ਗੰਦ ਵੱਧ ਰਹਿੰਦਾ ਹੁੰਦਾ ਸੀ, ਹੁਣ ਥੋੜੀ ਸਫਾਈ ਵਧੀਆ ਰਹਿਣ ਲੱਗੀ ਆ। ਹੁਣ ਜਿੱਦਾਂ ਅੱਜ ਇਹਨਾਂ ਨੇ ਉਪਰਾਲਾ ਚਾਲੂ ਕੀਤਾ ਨਵਾਂ, ਤੇ ਅੱਜ ਤੋਂ ਬਾਅਦ ਲੱਗਦਾ ਉਸ ਤੋਂ ਹੀ ਵੱਧ ਸਫਾਈ ਦਾ ਦੇਖਣ ਨੂੰ ਮਾਹੌਲ ਮਿਲੂਗਾ।
ਇੱਕ ਪਾਸੇ ਹੁਣ ਸ਼ੁਰੂਆਤ ਤਾਜਪੁਰ ਚੌਕ ਤੋਂ ਕੀਤੀ ਗਈ ਹੈ, ਇਹਦਾ ਜਿਹੜਾ ਐਂਡ ਆ ਕਿੱਥੇ ਕੀਤਾ ਜਾਊ?
ਇਹ ਆਲਰੇਡੀ ਚੱਲਦਾ ਹੀ ਰਹਿੰਦਾ ਵਾ ਇਹ, ਤੇ ਆਹ ਕੁਛ ਚੀਜ਼ਾਂ ਰਹਿ ਜਾਂਦੀਆਂ ਤੇ ਉਹਦੇ ਵਾਸਤੇ ਇੱਕ ਮੁਹਿੰਮ ਵੱਖਰੇ ਤੌਰ ਤੇ ਚਲਾਈ ਗਈ ਹੈ ਵੀ ਇਕੱਠੇ ਹੋ ਕੇ ਸਫਾਈ ਸੇਵਕ ਇਹ ਜਿਹੜਾ ਮਾੜਾ ਮੋਟਾ ਕੂੜਾ ਰਹਿ ਜਾਂਦਾ, ਬਲਕਿ ਜੰਮੇ ਜਾਂਦਾ, ਉਹਨੂੰ ਵੀ ਪੱਟ ਕੇ ਸਾਫ਼ ਕੀਤਾ ਜਾਵੇ।
ਜ਼ਰੂਰ ਇੱਕ ਸੁਨੇਹਾ ਦੇਣਾ ਚਾਹਾਂਗੀ Ludhiana ਵਾਸੀਆਂ ਨੂੰ, ਆਓ ਰਲ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੀਏ, ਆਓ ਰਲ ਕੇ ਉਸ ਲੁਧਿਆਣੇ ਸ਼ਹਿਰ ਦੀ ਨੁਹਾਰ ਬਦਲਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਤਾਜਪੁਰ ਰੋਡ ਤੇ ਪਹੁੰਚੇ ਹਾਂ, ਹਲਕਾ ਈਸਟ ਦੇ ਵਿੱਚ, ਜਿੱਥੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਸਫਾਈ ਅਭਿਆਨ ਜਿਹੜੀ ਹੈ ਉਹ ਚੱਲ ਰਹੀ ਹੈ। ਸੋ ਜਿਸ ਦੇ ਵਿੱਚ ਦੱਸ ਦਈਏ ਕਿ Ludhiana ਹਲਕਾ ਪੂਰਬੀ ਦੇ ਵਿਧਾਇਕ ਸਰਦਾਰ ਦਲਜੀਤ ਗਰੇਵਾਲ ਭੋਲਾ ਜੀ, ਸੋ ਉਹਨਾਂ ਵੱਲੋਂ ਖੁਦ ਹੱਥਾਂ ਦੇ ਵਿੱਚ ਝਾੜੂ ਫੜ ਕੇ ਸਫਾਈ ਅਭਿਆਨ ਜਿਹੜਾ ਉਹਨਾਂ ਵੱਲੋਂ ਚਲਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕਿ ਅਗਰ Ludhiana ਸ਼ਹਿਰ ਦੀ ਗੱਲ ਕਰੀਏ, Ludhiana ਸ਼ਹਿਰ ਦੇ ਹਰ ਸੈਂਟਰ ਦੇ ਵਿੱਚ, ਹਲਕਾ ਸੈਂਟਰ, ਹਲਕਾ ਨਾਰਥ, ਈਸਟ, ਵੈਸਟ ਦੇ ਵਿੱਚ ਅੱਜ ਸਫਾਈ ਅਭਿਆਨ ਜਿਹੜੀ ਹੈ ਚੱਲੀ ਹੈ। ਤਾਂ ਉਸ ਤੋਂ ਬਾਅਦ ਹੁਣ ਤਾਜਪੁਰ ਰੋਡ ਦੇ ਉੱਤੇ ਵਿਧਾਇਕ ਵੱਲੋਂ ਖੁਦ ਝਾੜੂ ਲਗਾ ਕੇ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਜਪੁਰ ਰੋਡ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸੋ ਉਹਨਾਂ ਦੀ ਪੂਰੀ ਟੀਮ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ, ਸੋ ਉਹਨਾਂ ਵੱਲੋਂ ਸਫਾਈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਨਗਰ ਨਿਗਮ Ludhiana ਬੀ ਜ਼ੋਨ ਵੱਲੋਂ ਸਫਾਈ ਅਭਿਆਨ ਜਿਹੜੀ ਹੈ, ਦੇਖ ਸਕਦੇ ਹੋ ਕਿ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਜਿਹੜੀ ਮਿੱਟੀ ਹੈ ਉਹਨੂੰ ਚੱਕ ਕੇ ਉਸ ਤੋਂ ਬਾਅਦ ਉਹਨੂੰ ਜਿਹੜਾ ਕਿਸ ਤਰੀਕੇ ਰੇੜੇ ਉੱਤੇ ਰੱਖਿਆ ਵੀ ਜਾ ਰਿਹਾ। ਸੋ ਕਿਸ ਤਰੀਕੇ ਸਫਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਜਪੁਰ ਰੋਡ ਤੇ ਮੇਨ ਚੌਕ ਤੇ ਮੌਜੂਦ ਆ, ਜਿੱਥੇ ਸਫਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸੋ ਗੱਲਬਾਤ ਵੀ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਕਿ ਇੱਕ ਪਾਸੇ ਸਫਾਈ ਜਿਹੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਹੋ ਰਹੀ ਹੈ। ਸੋ ਉਸ ਤੋਂ ਬਾਅਦ ਝਾੜੂ ਇਹ ਕਿੱਥੇ ਤੱਕ ਵੱਜੂਗਾ, ਕਿਉਂਕਿ ਝਾੜੂ ਜਿਹੜੀ ਹੈ ਲੱਗ ਰਹੀ ਹੈ, ਝਾੜੂ ਦੀ ਸਰਕਾਰ ਹੈ, ਸੋ ਝਾੜੂ ਲਗਾ ਕੇ ਸਫਾਈ ਵੀ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਰ, ਹੱਥਾਂ ਦੇ ਵਿੱਚ ਝਾੜੂ ਫੜਿਆ ਹੋਇਆ, ਮੱਥੇ ਤੇ ਪਸੀਨਾ ਚੱਲਦਾ ਪਿਆ, ਝਾੜੂ ਦੀ ਸਰਕਾਰ ਹੈ, ਸਫਾਈ ਅਭਿਆਨ।
ਇਹ ਪੰਜਾਬ ਵਾਸੀਆਂ ਨੇ ਸਾਨੂੰ ਝਾੜੂ ਫੜਾਇਆ, ਝਾੜੂ ਤੇ ਮੋਹਰ ਲਾ ਕੇ। ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ, ਸਾਡੇ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਹੈ ਵੀ ਸਿਆਸਤ ਦੇ ਵਿੱਚੋਂ ਇਸ ਝਾੜੂ ਨਾਲ ਗੰਦਗੀ ਸਾਫ਼ ਕਰਨੀ ਆ, ਤੇ ਸਾਡਾ ਮਿਸ਼ਨ ਆ ਤੇ ਅਸੀਂ ਰੋਡਾਂ ਦੇ ਉੱਤੇ ਜਾ ਕੇ, ਗਰਾਊਂਡ ਦੇ ਉੱਤੇ ਜਾ ਕੇ, ਜ਼ਮੀਨ ਦੇ ਉੱਤੇ ਜਾ ਕੇ ਜਿਹੜੀ ਮਤਲਬ ਕਿ ਰੋਡਾਂ ਤੇ ਸਫਾਈ ਪਈ ਆ, ਇਲਾਕੇ 'ਚ ਮਤਲਬ ਕਿ ਗੰਦ ਪਿਆ ਵਾ, ਉਹਨੂੰ ਸਾਫ਼ ਕਰਨਾ। ਕਿਉਂਕਿ ਸ਼ਹਿਰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ ਔਰ ਅਸੀਂ ਜੇ ਸਾਫ਼ ਸੁਥਰਾ ਰੱਖਾਂਗੇ ਤਾਂ ਹੀ ਅਸੀਂ ਬਿਮਾਰੀਆਂ ਤੋਂ ਬਚ ਸਕਾਂਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਅਪੀਲ ਕਰਦਾ ਸਾਰਿਆਂ ਨੂੰ, ਆਓ ਇਕੱਠੇ ਹੋ ਕੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਖਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਆਸ਼ੀਰਵਾਦ ਰੱਖਿਆ, ਤੇ ਆਓ ਇਕੱਠੇ ਹੋ ਕੇ ਆਪਾਂ ਇਸ ਨੂੰ ਸਾਫ਼ ਰੱਖੀਏ। ਔਰ ਬਹੁਤ ਧੰਨਵਾਦ ਕਰਦਾ ਜਿਹੜੇ ਸਫਾਈ ਸੇਵਕ ਨੇ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਕਿਉਂਕਿ ਪੂਰੇ ਸ਼ਹਿਰ ਦਾ ਇਹ ਕੂੜਾ ਇਕੱਠਾ ਕਰਕੇ ਔਰ ਮਤਲਬ ਕਿ ਸਫਾਈ ਰੱਖਦੇ ਨੇ, ਔਰ ਇਹਨਾਂ ਵਾਸਤੇ ਇਹਨਾਂ ਨੂੰ ਸਲੂਟ ਵੀ ਕਰਦਾ, ਇਹਨਾਂ ਦਾ ਸਤਿਕਾਰ ਵੀ ਕਰਦਾ, ਔਰ ਸਾਰਿਆਂ ਨੂੰ ਮੈਂ ਬੇਨਤੀ ਵੀ ਕਰਦਾ ਤੇ ਜਿਹੜੇ ਮਤਲਬ ਕਿ ਜਿੱਥੇ ਵੀ ਇਹ ਸਫਾਈ ਕਰਦੇ ਨੇ ਉਸ ਇਲਾਕੇ ਦੇ ਮਤਲਬ ਕਿ ਸੰਗਤ ਨੂੰ ਬੇਨਤੀ ਕਰਦਾ, ਇਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਆਪਣੇ ਘਰ ਦੀ ਸਫਾਈ ਕਰਦੇ ਹਾਂ ਤੇ ਆਪਣਾ ਨੱਕ ਦੇ ਉੱਤੇ ਕੱਪੜਾ ਰੱਖ ਲੈਂਦੇ ਹਾਂ, ਪਰ ਇਹ ਸਫਾਈ ਸੇਵਕ ਪੂਰੇ ਸ਼ਹਿਰ ਦੀ ਸਫਾਈ ਕਰਦੇ ਨੇ, ਤਾਂ ਕਰਕੇ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਆਓ ਇਕੱਠੇ ਹੋ ਕੇ ਆਪਾਂ ਇਹਨਾਂ ਦਾ ਸਤਿਕਾਰ ਕਰੀਏ ਤੇ ਔਰ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾ ਸਕੀਏ ਤੇ ਆਪਣੇ ਸ਼ਹਿਰ ਨੂੰ ਸੁੰਦਰ ਬਣਾ ਸਕੀਏ।
ਬਿਲਕੁਲ, ਇੱਕ ਪਾਸੇ ਹੁਣ ਸ਼ੁਰੂਆਤ ਤਾਜਪੁਰ ਚੌਕ ਤੋਂ ਕੀਤੀ ਗਈ ਹੈ, ਇਹਦਾ ਜਿਹੜਾ ਐਂਡ ਕਿੱਥੇ ਕੀਤਾ ਜਾਊਗਾ?
ਇਹ ਆਲਰੇਡੀ ਚੱਲਦਾ ਹੀ ਰਹਿੰਦਾ ਵਾ ਇਹ, ਤੇ ਇਹ ਜੰਗੀ ਪੱਧਰ ਤੇ ਹੁਣ ਸ਼ੁਰੂਆਤ ਕੀਤੀ ਹੈ, ਕਿਉਂਕਿ ਦੇਖੋ ਤੁਸੀਂ ਖੱਲ ਖੁੰਝਿਆ ਜਿਹੜਾ ਕੂੜਾ ਮਿਲ ਕੇ ਰਹਿ ਜਾਂਦਾ ਵਾ, ਸਫਾਈ ਤਾਂ ਰੋਜ਼ ਹੁੰਦੀ ਹੈ, ਝਾੜੂ ਵੱਜਦਾ, ਤੇ ਆਹ ਕੁਛ ਚੀਜ਼ਾਂ ਰਹਿ ਜਾਂਦੀਆਂ, ਤੇ ਉਹਦੇ ਵਾਸਤੇ ਇੱਕ ਮੁਹਿੰਮ ਵੱਖਰੇ ਤੌਰ ਤੇ ਚਲਾਈ ਗਈ ਹੈ ਵੀ ਇਕੱਠੇ ਹੋ ਕੇ ਸਫਾਈ ਸੇਵਕ ਇਹ ਜਿਹੜਾ ਮਾੜਾ ਮੋਟਾ ਕੂੜਾ ਰਹਿ ਜਾਂਦਾ ਬਲਕਿ ਜੰਮੇ ਜਾਂਦਾ, ਉਹਨੂੰ ਵੀ ਪੱਟ ਕੇ ਸਾਫ਼ ਕੀਤਾ ਜਾਵੇ, ਤਾਂ ਕਿ ਸਾਡਾ ਮਤਲਬ ਕਿ ਰੋਡ ਸਾਰੇ ਮਤਲਬ ਕਿ ਸਾਡਾ ਸ਼ਹਿਰ, ਸਾਡਾ ਵਿਧਾਨ ਸਭਾ ਹਲਕਾ ਪੂਰੀ ਸਾਫ਼ ਸੁਥਰਾ ਰੱਖ ਸਕੇ।
ਸਰ, ਸਫਾਈ ਅਭਿਆਨ ਕਿਸ ਤਰੀਕੇ ਜਾਰੀ ਰਹੂਗਾ ਹਲਕਾ ਈਸਟ ਦੇ ਵਿੱਚ? ਗਲੀਆਂ ਗਲੀਆਂ ਦੇ ਵਿੱਚ ਕਈ ਜਗ੍ਹਾ ਤੇ ਸਫਾਈ ਕਰਮਚਾਰੀ ਜਿਹੜੇ ਪਹੁੰਚਦੇ ਵੀ ਨਹੀਂ ਹੈਗੇ, ਉਹਨਾਂ ਨੂੰ ਕੀ ਕਹਿਣਾ ਹੈ?
ਨਹੀਂ, ਬਿਲਕੁਲ, ਜੇ ਕਿਤੇ ਕਮੀ ਆ, ਮੈਂ ਤਾਂ ਮਿਲ ਕੇ ਮੇਰਾ ਤਾਂ ਨੰਬਰ ਹਰੇਕ ਕੋਲੇ ਆ, ਤੇ ਮੈਂ ਤਾਂ ਉਹਨੂੰ ਬੇਨਤੀ ਕਰੂੰਗਾ ਵੀ ਫੋਨ ਕਰੋ, ਦੱਸੋ ਮਿਲ ਕੇ ਜਿੱਥੇ ਕੋਈ ਪ੍ਰੋਬਲਮ ਹੁੰਦੀ ਆ, ਕਿਉਂਕਿ ਅਸੀਂ ਸੇਵਾਦਾਰ ਲੋਕਾਂ ਦੇ, ਲੋਕਾਂ ਦੇ ਟੈਕਸਾਂ 'ਚੋਂ ਸਾਨੂੰ ਤਨਖਾਹ ਮਿਲਦੀ ਹੈ, ਲੋਕਾਂ ਦੇ ਟੈਕਸਾਂ 'ਚੋਂ ਮਿਲ ਕੇ ਕੰਮ ਕਾਰ ਹੁੰਦੇ ਨੇ, ਤੇ ਸਾਡੀ ਡਿਊਟੀ ਲਾਈ ਆ ਆਪਣੀ ਕੀਮਤੀ ਵੋਟ ਦੇ ਕੇ, ਔਰ ਉਹਨਾਂ ਦੇ ਟੈਕਸਾਂ 'ਚੋਂ ਸਾਨੂੰ ਤਨਖਾਹ ਮਿਲਦੀ ਹੈ। ਔਰ ਜੇ ਮੈਂ MLA ਆ ਤੇ ਉਹਨਾਂ ਦੀ ਮਿਲ ਕੇ ਕੀਮਤੀ ਵੋਟ ਕਰਕੇ ਆ, ਤੇ ਉਹਨਾਂ ਦਾ ਹਰ ਮਸਲਾ ਹੱਲ ਕਰਨਾ ਮੇਰੀ ਡਿਊਟੀ ਆ, ਮੇਰਾ ਮਿਸ਼ਨ ਆ। ਤੇ ਜਿੱਥੇ ਵੀ ਦਿੱਕਤ ਆਉਂਦੀ ਆ, ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਤੁਸੀਂ ਦੱਸੋ ਸਾਨੂੰ ਮਿਲ ਕੇ ਭਾਈ ਇੱਥੇ ਦਿੱਕਤ ਆ, ਅਸੀਂ ਦੂਰ ਕਰੀਏ। ਔਰ ਧੰਨਵਾਦ ਕਰਦਾ ਸਾਰੇ ਤੁਹਾਡਾ ਮੀਡੀਆ ਵਾਲਿਆਂ ਦਾ ਵੀ, ਤੇ ਜਿਹੜੇ ਤੁਸੀਂ ਮਿਲ ਕੇ ਕੋਈ ਵੀ ਜਿਹੜਾ ਇਸ਼ੂ ਹੁੰਦਾ ਕਿ ਸਾਨੂੰ ਲਿਆ ਕੇ ਦੱਸ ਦਿਓ ਤੇ ਅਸੀਂ ਉਹਨੂੰ ਹੱਲ ਕਰਨ ਦੇ ਯੋਗ ਬਣਦੇ ਹਾਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਫਾਈ ਅਭਿਆਨ ਜਿਹੜੀ ਹੈ ਚੱਲ ਰਹੀ ਹੈ। ਸੋ ਸਫਾਈ ਕਰਮਚਾਰੀਆਂ ਵੱਲੋਂ ਸਫਾਈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਹਲਕਾ ਵਿਧਾਇਕ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਵੀ ਕਿਸ ਤਰੀਕੇ ਸਫਾਈ ਕੀਤੀ ਜਾ ਰਹੀ ਹੈ, ਹੱਥਾਂ ਦੇ ਵਿੱਚ ਝਾੜੂ ਫੜਿਆ ਹੋਇਆ। ਸੋ ਹਲਕਾ ਪੂਰਬੀ ਦੀ ਗੱਲ ਕਰੀਏ ਤੇ ਹਲਕਾ ਪੂਰਬੀ ਦੇ ਵਿੱਚ ਹਰ ਗਲੀਆਂ ਨੂੰ ਕਿਸ ਤਰੀਕੇ ਸਾਫ਼ ਕਰਨਾ ਹੈ, ਸੋ ਗਲੀਆਂ ਦੇ ਵਿੱਚ ਤਾਜਪੁਰ ਰੋਡ ਚੌਕ ਨੂੰ ਕਿਸ ਤਰੀਕੇ ਸਾਫ਼ ਕਰਨਾ ਹੈ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਫਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ। ਸੋ ਪੂਰੀ ਟੀਮ ਜਿਹੜੀ ਹੈ ਉਹਨਾਂ ਦੀ ਇੱਕ ਪਾਸੇ ਲੱਗੀ ਹੋਈ ਹੈ। ਸੋ ਨਗਰ ਨਿਗਮ ਦੀ ਟੀਮ ਜਿਹੜੀ ਹੈ, ਦੇਖ ਸਕਦੇ ਹੋ ਕਿਸ ਤਰੀਕੇ ਤਸਵੀਰਾਂ ਜਿਹੜੀਆਂ ਕਿ ਕਿਸ ਤਰੀਕੇ ਤਾਜਪੁਰ ਰੋਡ ਨੂੰ, ਪੂਰੇ ਇਸ ਸੜਕ ਨੂੰ ਕਿਸ ਤਰੀਕੇ ਸਾਫ਼ ਕੀਤਾ ਜਾ ਰਿਹਾ। ਸੋ ਜਿਸ ਜਗ੍ਹਾ ਦੇ ਉੱਤੇ ਜਿਹੜਾ ਮਲਬਾ ਕਾਫੀ ਜੰਮਿਆ ਹੋਇਆ, ਜਿਸ ਜਗ੍ਹਾ ਦੇ ਉੱਤੇ ਮਿੱਟੀ ਜਿਹੜੀ ਹੈ ਕਾਫੀ ਜੰਮੀ ਹੋਈ ਹੈ, ਉਸ ਨੂੰ ਕਿਸ ਤਰੀਕੇ ਸਾਫ਼ ਕੀਤਾ ਜਾ ਰਿਹਾ। ਸੋ ਪੂਰੀ ਟੀਮ ਜਿਹੜੀ ਹੈ ਅੱਜ ਉਹਨਾਂ ਵੱਲੋਂ ਕਿਸ ਤਰੀਕੇ ਸਫਾਈ ਅਭਿਆਨ ਜਿਹੜਾ ਕੀਤਾ ਜਾ ਰਿਹਾ। ਸੋ ਇਸ ਮਾਮਲੇ ਸੰਬੰਧ ਮੇਅਰ ਨਾਲ ਵੀ ਗੱਲਬਾਤ ਕਰਾਂਗੇ। Ludhiana ਮੇਅਰ ਸੋ ਉਹਨਾਂ ਵੱਲੋਂ ਵੀ ਦੇਖ ਸਕਦੇ ਹੋ ਕਿ ਉਹ ਵੀ ਬਤੌਰ ਇਸ ਰੋਡ ਤੇ ਮੌਜੂਦ ਨੇ। ਇਸ ਰੋਡ ਦੇ ਉੱਤੇ ਉਹ ਵੀ ਗਰਾਊਂਡ ਲੈਵਲ ਤੇ ਜਿਹੜਾ ਖੜੇ ਹੋਏ ਨੇ। ਸੋ ਗਰਾਊਂਡ ਲੈਵਲ ਤੇ ਉਹਨਾਂ ਵੱਲੋਂ ਜਿਹੜੀ ਹੈ ਕਿਸ ਤਰੀਕੇ ਸਫਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ। ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਗਲੀਆਂ ਦੀ ਅਗਰ ਗੱਲ ਕਰੀਏ ਤੇ ਹਲਕਾ ਈਸਟ ਦੇ ਵਿੱਚ ਜਿਹੜੀਆਂ ਵੀ ਗਲੀਆਂ ਨੇ, ਜੇ ਉਹ ਗਲੀਆਂ ਦੇ ਵਿੱਚ ਕੋਈ ਦਿੱਕਤ ਹੈ ਜਾਂ ਉਸ ਮਹੱਲੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਕੋਈ ਦਿੱਕਤ ਹੈ ਤੇ ਉਹਨੂੰ ਤੁਸੀਂ ਦੱਸੋ ਤੇ ਉਸ ਤੋਂ ਬਾਅਦ ਉਸ ਨੂੰ ਵੀ ਜਿਹੜਾ ਜਲਦ ਤੋਂ ਜਲਦ ਜਿਹੜਾ ਹੱਲ ਕੀਤਾ ਜਾਊਗਾ। ਸੋ ਬਿਲਕੁਲ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਕਿਸ ਤਰੀਕੇ ਸਫਾਈ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਝਾੜੂ ਲਗਾਤਾਰ ਲਗਾਇਆ ਜਾ ਰਿਹਾ ਹੈ। ਸੋ ਖੁੰਝੇ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਮਿੱਟੀ ਜਿਹੜੀ ਕਾਫੀ ਜੰਮੀ ਹੁੰਦੀ ਹੈ, ਉਹਨੂੰ ਕਿਸ ਤਰੀਕੇ ਸਾਫ਼ ਕੀਤਾ ਜਾ ਰਿਹਾ। ਸੋ ਇਸ ਟਾਈਮ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਸੋ ਦੂਜੇ ਪਾਸੇ ਦਿਖਾ ਦਿੰਦੇ ਕਿ ਕਿਸ ਤਰੀਕੇ ਟਰਾਲੀ ਦੇ ਨਾਲ ਦੇਖ ਸਕਦੇ ਹੋ ਕਿ ਟਰਾਲੀ ਵੀ ਜਿਹੜਾ ਕਿਸ ਤਰੀਕੇ ਟਰਾਲੀ ਵੀ ਖੜੀ ਹੋਈ ਹੈ ਤੇ ਦੂਜੇ ਪਾਸੇ ਕਰਮਚਾਰੀ ਜਿਹੜੇ ਨੇ ਉਹ ਕਿਸ ਤਰੀਕੇ ਉਹਨਾਂ ਵੱਲੋਂ ਸਫਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਸ ਪੂਰੀ ਸੜਕ ਨੂੰ ਅੱਜ ਸਾਫ਼ ਕੀਤਾ ਜਾਊਗਾ। ਸਫਾਈ ਅਭਿਆਨ ਜਿਹੜਾ ਤਾਜਪੁਰ ਮੇਨ ਚੌਕ ਦੇ ਵਿੱਚੋਂ ਸ਼ੁਰੂਆਤ ਕੀਤਾ ਗਿਆ, ਸੋ ਉਸ ਤੋਂ ਬਾਅਦ ਇਹਨੂੰ ਸੈਂਟਰ ਜੇਲ੍ਹ ਤੱਕ ਇਹ ਸਫਾਈ ਅਭਿਆਨ ਜਿਹੜਾ ਚੱਲੂਗਾ ਤੇ ਜਿਹਦੇ ਨਾਲ ਨਾਲ ਲੋਕਾਂ ਨੂੰ ਵੀ ਜਿਹੜਾ ਜਾਗਰੂਕ ਕੀਤਾ ਜਾਊਗਾ ਕਿ ਲੋਕ ਜਿਹੜੇ ਨੇ ਉਹ ਸਫਾਈ ਦਾ ਕਿਸ ਤਰੀਕੇ ਖਿਆਲ ਰੱਖਣ। ਸੋ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨੂੰ ਵੀ ਜਾਣਕਾਰੀ ਲਵਾਂਗੇ ਵੀ ਆਖਿਰਕਾਰ ਇਸ ਰੋਡ ਦੇ ਉੱਤੇ ਕਿੰਨੀ ਕੁ ਸਫਾਈ ਜਿਹੜੀ ਹੁੰਦੀ ਹੈ। ਬਾਈ ਜੀ, ਇਸ ਰੋਡ ਤੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਇੱਧਰ ਹੀ ਰਹਿੰਦੇ ਜੀ।
ਅੱਛਾ, ਕਿਸ ਤਰੀਕੇ ਦੀ ਸਫਾਈ ਹੁੰਦੀ ਹੈ ਪਹਿਲਾਂ, ਅੱਜ ਤੋਂ ਪਹਿਲਾਂ?
ਅੱਜ ਤੋਂ ਪਹਿਲਾਂ ਵੀ ਚਲੋ, ਇਸ ਤੋਂ ਪਹਿਲਾਂ ਥੋੜਾ ਗੰਦ ਵੱਧ ਰਹਿੰਦਾ ਹੁੰਦਾ ਸੀਗਾ, ਹੁਣ ਥੋੜੀ ਸਫਾਈ ਵਧੀਆ ਰਹਿਣ ਲੱਗੀ ਆ। ਹੁਣ ਜਿੱਦਾਂ ਅੱਜ ਇਹਨਾਂ ਨੇ ਉਪਰਾਲਾ ਚਾਲੂ ਕੀਤਾ ਨਵਾਂ, ਤੇ ਅੱਜ ਤੋਂ ਬਾਅਦ ਲੱਗਦਾ ਉਸ ਤੋਂ ਹੀ ਵੱਧ ਸਫਾਈ ਦਾ ਦੇਖਣ ਨੂੰ ਮਾਹੌਲ ਮਿਲੂਗਾ।
ਬਿਲਕੁਲ, ਇਹ ਕਰਮਚਾਰੀ ਜਿਹੜੇ ਅੱਜ ਦੇਖਦੇ ਪਏ, ਪਹਿਲਾਂ ਦੇਖਦੇ ਪਏ?
ਚਲੋ ਪਹਿਲਾਂ ਦਿਖਦੇ ਨਹੀਂ ਸੀਗਾ, ਮਗਰ ਇਹ ਹੈ ਕਿ ਜਿਨ੍ਹਾਂ ਦੀ ਡਿਊਟੀ ਲੱਗੀ ਨਾ ਸਵੇਰ ਵਾਲੇ, ਉਹ ਸਾਰੇ ਹੀ ਦਿਖਦੇ ਆ, ਸਾਰੇ ਹੀ ਆਉਂਦੇ ਆ ਜੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ Ludhiana ਮੇਅਰ ਵੀ ਇਸ ਗਰਾਊਂਡ ਦੇ ਵਿੱਚ ਮੌਜੂਦ ਨੇ। ਸੋ ਉਹਨਾਂ ਨੂੰ ਵੀ ਜਾਣਕਾਰੀ ਲਵਾਂਗੇ ਵੀ ਆਖਿਰਕਾਰ ਕਿਸ ਤਰੀਕੇ ਦੀ ਜਿਹੜੀ ਇਹ ਸਫਾਈ ਹੈ ਉਹ ਚੱਲ ਰਹੀ ਹੈ। ਬਿਲਕੁਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਗਰਾਊਂਡ ਰਿਪੋਰਟ ਤੇ ਖੜੇ ਹੋ, ਬਿਲਕੁਲ ਇਸ ਤਾਜਪੁਰ ਚੌਕ ਤੇ ਖੜੇ ਹੋ, ਜਿਸ ਚੌਕ ਦੇ ਵਿੱਚ ਸਫਾਈ ਅਭਿਆਨ ਜਿਹੜੀ ਹੈ ਸ਼ੁਰੂਆਤ ਹੋ ਗਈ ਹੈ, ਕੀ ਕਹਿਣਾ?
ਜ਼ਰੂਰ ਇੱਕ ਸੁਨੇਹਾ ਦੇਣਾ ਚਾਹਾਂਗੀ Ludhiana ਵਾਸੀਆਂ ਨੂੰ, ਆਓ ਰਲ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੀਏ। ਆਓ ਰਲ ਕੇ ਉਸ ਲੁਧਿਆਣੇ ਸ਼ਹਿਰ ਦੀ ਨੁਹਾਰ ਬਦਲਣ ਦੇ ਵਿੱਚ ਆਪਣਾ ਯੋਗਦਾਨ ਪਾਈਏ, ਜਿਸ Ludhiana ਸ਼ਹਿਰ ਨੂੰ ਅਸੀਂ ਇੱਕ ਸਾਫ਼ ਸੁਥਰਾ, ਕਲੀਨ ਤੇ ਸਮਾਰਟ ਸਿਟੀ Ludhiana ਕਹਿ ਰਹੇ ਹਾਂ। ਸੋ ਉਸ ਵਾਸਤੇ ਮੇਰੀ ਬੇਨਤੀ ਹੈ ਕਿ ਵੀ ਜਿਸ ਪ੍ਰਕਾਰ ਪ੍ਰਸ਼ਾਸਨ ਤੇ ਸਰਕਾਰ ਰਲ ਕੇ ਆਪਣਾ ਕੰਮ ਕਰ ਰਹੇ ਨੇ, ਜਿਸ ਪ੍ਰਕਾਰ ਪ੍ਰਸ਼ਾਸਨ ਇਸ ਗੱਲ ਨੂੰ ਸਮਝ ਰਿਹਾ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ ਇਸ ਕੰਮ ਨੂੰ ਪੂਰਨ ਤੌਰ ਤੇ ਕਰਨਾ, ਉੱਥੇ ਕਿਤੇ ਨਾ ਕਿਤੇ Ludhiana ਸ਼ਹਿਰ ਦੇ ਵਸਨੀਕ ਹੋਣ ਦੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਆਪਣੇ ਘਰ ਦੇ ਨਾਲ ਨਾਲ ਆਪਣਾ ਆਲਾ ਦੁਆਲਾ ਸਾਫ਼ ਰੱਖੀਏ, ਅਸੀਂ ਖੁੱਲੇ ਦੇ ਵਿੱਚ ਕੂੜਾ ਨਾ ਸੁੱਟੀਏ, ਅਸੀਂ ਆਪਣੇ ਘਰ ਜਾਂ ਦੁਕਾਨ ਤੋਂ ਬਾਹਰ ਕੱਢ ਕੇ ਗੰਦ ਦੀਆਂ ਢੇਰੀਆਂ ਨਾ ਲਾਈਏ। ਸੋ ਮੇਰਾ ਮੰਨਣਾ ਹੈ ਕਿ ਵੀ ਜੇ ਅਸੀਂ ਕੱਲਾ ਕੱਲਾ ਇਨਸਾਨ Ludhiana ਵਾਸੀ ਆਪਣੀ ਜ਼ਿੰਮੇਵਾਰੀ ਸਮਝ ਕੇ, ਇਹ ਜ਼ਿੰਮੇਵਾਰੀ ਸਮਝ ਲਵੇ ਕਿ ਵੀ ਮੈਂ ਆਪਣੇ ਘਰ ਦੇ ਨਾਲ ਆਪਣੇ ਆਲੇ ਦੁਆਲੇ ਨੂੰ ਵੀ ਸਾਫ਼ ਰੱਖਣਾ, ਤਾਂ ਉਹ ਦਿਨ ਦੂਰ ਨਹੀਂ ਜਦੋਂ Ludhiana ਵਾਕਈ ਇੱਕ ਮਾਡਲ ਸਿਟੀ ਬਣ ਜਾਏਗਾ ਔਰ ਹਰ ਉਹ ਵਿਅਕਤੀ ਕਹੇਗਾ ਕਿ ਮੇਰਾ ਸ਼ਹਿਰ Ludhiana ਸ਼ਹਿਰ ਵਰਗਾ ਹੋਣਾ ਚਾਹੀਦਾ।
ਬਿਲਕੁਲ, ਤਾਜਪੁਰ ਰੋਡ ਦੇ ਵਿੱਚ ਜਿਸ ਤਰੀਕੇ ਅੱਜ ਸਫਾਈ ਚੱਲ ਰਹੀ ਹੈ, ਤਾਜਪੁਰ ਰੋਡ ਦੀ ਗੱਲ ਕਰ ਲਈਏ ਤੇ ਉੱਥੇ ਟੈਂਕੀ ਹੈ, ਟੈਂਕੀ ਦੇ ਨਾਲ ਕੁਝ ਸੜਕਾਂ ਬਣੀਆਂ ਹੋਈਆਂ ਨੇ, ਗੰਦੇ ਨਾਲੇ ਦੇ ਨਾਲ ਕੁਝ ਸੜਕਾਂ ਬਣੀਆਂ ਹੋਈਆਂ ਨੇ, ਜਿਸ ਸੜਕਾਂ ਦੇ ਵਿੱਚ ਪਾਣੀ ਕਾਫੀ ਖੜਾ ਹੋਇਆ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ, ਲੋਕ ਉਸ ਸੜਕ ਤੋਂ ਗੁਜ਼ਰ ਵੀ ਨਹੀਂ ਪਾ ਰਹੇ। ਮੈਮ, ਉਹਦੇ ਵਾਸਤੇ ਕੀ ਕੀਤਾ ਜਾਵੇ?
ਦੇਖੋ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਇਹ ਤੁਸੀਂ ਡਾਇਰੀ ਕੰਪਲੈਕਸ ਦੀ ਗੱਲ ਕਰ ਰਹੇ ਹੋ ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਐਡੀ ਵੱਡੀ ਨਲਾਇਕੀ ਹੈ ਪਿਛਲੀਆਂ ਸਰਕਾਰਾਂ ਦੀ ਕਿ ਉੱਥੇ ਉਹ ਨਾਲੀਆਂ ਬਣਾਈਆਂ ਗਈਆਂ ਸੀਵਰੇਜ ਬੋਰਡ ਵੱਲੋਂ ਔਰ ਜਿਨ੍ਹਾਂ ਨੇ ਬਣਾਈਆਂ ਤੇ ਜਿਨ੍ਹਾਂ ਦੁਆਰਾ ਬਣਵਾਈਆਂ ਗਈਆਂ, ਕਿਸੇ ਨੇ ਇੱਕ ਪੈਸੇ ਦੀ ਪਰਵਾਹ ਨਹੀਂ ਕੀਤੀ। ਜਨਤਾ ਦਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਵੇਸਟ ਕੀਤਾ ਗਿਆ। ਢਲਾਨ ਜਿਹੜੀ ਉਹ ਨਾਲੀਆਂ ਦੀ ਬਿਲਕੁਲ ਪੁੱਠੇ ਪਾਸੇ ਕੀਤੀ ਗਈ ਤੇ ਉਹ ETP ਤੱਕ ਜਿਹੜਾ ਪਾਣੀ ਆ ਟ੍ਰੀਟਮੈਂਟ ਲਈ ਨਹੀਂ ਪਹੁੰਚ ਸਕਿਆ। ਸੋ ਅੱਜ ਉਹ ਸਾਰਾ ਰੈਨੋਵੇਟ ਕੀਤਾ ਜਾ ਰਿਹਾ, ਪ੍ਰੋਪਰ ਢਲਾਨ ਕੱਢ ਕੇ ਉਹਦੀ ਦੁਬਾਰਾ ਨਿਰਮਾਣ ਕੀਤਾ ਜਾ ਰਿਹਾ। ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਬਹੁਤ ਜਲਦ ਇਹ ਸਾਰਾ ਸਹੀ ਹੋ ਕੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਗੋਹਾ, ਜੋ ਵੇਸਟੇਜ ਹੈ, ਜਿਹੜੀ ਬੁੱਢੇ ਦਰਿਆ ਜਿਹਨੂੰ ਅਸੀਂ ਕਹਿੰਦੇ ਸੀ ਤੇ ਹੁਣ ਬੁੱਢਾ ਨਾਲਾ ਬਣ ਗਿਆ, ਉਹਦੇ ਵਿੱਚ ਜਾ ਰਹੀ ਸੀ, ਉਹਨੂੰ ਰੋਕ ਕਰਕੇ, ਸਾਫ਼ ਕਰਕੇ ਤੇ ਜਿਹੜਾ ਇਹ ਬੁੱਢਾ ਦਰਿਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਤੁਹਾਨੂੰ ਸਾਫ਼ ਕਰਕੇ
ਸੜਕਾਂ ਸਾਫ਼ ਨਜ਼ਰ ਆਉਣਗੀਆਂ ਥੋੜੇ ਕੁ ਦਿਨਾਂ ਦੇ ਵਿੱਚ?
ਬਿਲਕੁਲ ਜੀ, ਨੀਤਾਂ ਨੂੰ ਮੁਰਾਦਾਂ ਨੇ, ਪੂਰੀ ਸਾਫ਼ ਨੀਤੀ ਔਰ ਨੀਅਤ ਦੇ ਨਾਲ ਲੱਗੇ ਹੋਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਹ ਸੜਕਾਂ ਕੀ, ਬੁੱਢਾ ਦਰਿਆ ਵੀ ਬਿਲਕੁਲ ਸਾਫ਼ ਨਜ਼ਰ ਆਏਗਾ।
ਦੱਸਦੇ ਸਫਾਈ ਅਭਿਆਨ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਚਲਾਈ ਗਈ ਹੈ, ਸੋ ਸਫਾਈ ਅਭਿਆਨ ਦੇ ਦੌਰਾਨ ਤਾਜਪੁਰ ਰੋਡ ਦੀ ਗੱਲ ਕਰੀਏ, ਤਾਜਪੁਰ ਰੋਡ ਦੇ ਕੁਝ ਸੜਕਾਂ ਦੇ ਵਿੱਚ ਹਾਲਾਤ ਜਿਹੜੇ ਨੇ ਬੱਤੋਂ ਬੱਤਰ ਨੇ, ਪਰ ਉਹਨੂੰ ਵੀ ਜਿਹੜਾ ਸਾਫ਼ ਕੀਤਾ ਜਾਊਗਾ। ਜਿਹੜੀਆਂ ਸੜਕਾਂ ਦੇ ਵਿੱਚ ਪਾਣੀ ਭਰਿਆ ਹੋਇਆ, ਜਿਹੜੇ ਸੜਕਾਂ ਦੇ ਵਿੱਚ ਸੀਵਰੇਜ ਬਹਿ ਰਹੇ ਨੇ, ਉਹ ਲੀਕੇਜ ਹੋ ਰਹੇ ਨੇ, ਉਹ ਵੀ ਸਾਫ਼ ਕੀਤੇ ਜਾਣਗੇ। ਝਾੜੂ ਅੱਜ ਉੱਠ ਚੁੱਕੀ ਹੈ, ਝਾੜੂ ਲੱਗ ਰਹੀ ਹੈ ਸੜਕਾਂ ਦੇ ਵਿੱਚ। ਹੁਣ ਦੇਖਦੇ ਹਾਂ ਕਿ ਕਦੋਂ ਤੱਕ ਉਹ ਸੜਕਾਂ ਵੀ ਜਿਹੜੀਆਂ ਸਾਫ਼ ਹੁੰਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।